ਬੁਲਾਇਆ, ਅੰਗਰੇਜ਼ ਆਇਆ, ਪਾੜਾ ਪਾਇਆ, ਅਸੀਂ ਹੋ ਕੇ ਲਾਲਚੀ ਰਾਜ ਗਵਾਇਆ। ਅਸੀਂ ਗੁਲਾਮੀ 'ਚ ਲੱਦੇ, ਹਰ ਗਦਰੀ ਗੱਜੇ, ਹਰ ਪਾਸੇ ਗਦਰ ਮਚਾਇਆ। ਅਸੀਂ ਕੂਕੇ ਬਣ ਕੇ, ਭਗਤ ਸਿੰਘ ਬਣ ਕੇ, ਗੋਰੇ ਸਾਂਢ।
ਤੁਸੀਂ ਵੀ ਨਾ ਕਾਹਲੀ ਕਰਿਓ, ਜਦੋਂ ਬੱਚਿਆਂ ਦੀ ਤਸੱਲੀ ਹੋਊਗੀ ਵੀ ਹਰ ਇੱਕ ਚੀਜ਼ ਅਸੀਂ ਛਕ ਲਈ, ਕਿਉਂਕਿ ਅੱਡੋ ਅੱਡ ਭਾਵਨਾਵਾਂ ਜਿਨ੍ਹਾਂ ਨੇ ਪ੍ਰਬੰਧ ਕੀਤਾ ਹੈ, ਜਿਨ੍ਹਾਂ ਬੰਦੇ ਅੱਡੋ ਅੱਡ ਕਿ ਅਸੀਂ ਬੱਚਿਆਂ ਵਾਸਤੇ ਬਿਸਕੁਟ ਦੇਣੇ ਆ, ਅਸੀਂ ਬੱਚਿਆਂ ਵਾਸਤੇ ਫਰੂਟੀਆਂ ਦੇਣੀਆਂ।
ਪੰਜਾਬ ਛੋਟਾ ਕਰਵਾਇਆ, ਪਖੰਡੀਆਂ ਦਾ ਵੜ ਪਾਇਆ, ਉੱਨੀ ਸੌ ਅਠੱਤਰ ਦਾ ਸਾਕਾ ਰਚਾਇਆ। ਫਿਰ ਇੱਕ ਉੱਠਿਆ ਮਰਦ ਦਲੇਰ, ਜਿਸਨੇ ਮਰਦੀ ਕੌਮ ਦੇ ਮੂੰਹ ਅੰਮ੍ਰਿਤ ਪਾਇਆ, ਪਰ ਦਿਨ ਚੜ੍ਹਿਆ ਕਾਲਾ ਉੱਨੀ ਸੌ ਚੁਰਾਸੀ ਦਾ, ਅਕਾਲ ਤਖਤ ਢਾਇਆ।
ਸੈਕੰਡਰੀ ਸਕੂਲ ਫਫੜੇ ਭਾਈ ਦੇ ਵਿਦਿਆਰਥੀ, ਜਿਨ੍ਹਾਂ ਨੇ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਇਸ ਉਪਰੰਤ ਇਸੇ ਹੀ ਸਕੂਲ ਦੇ ਵਿਦਿਆਰਥੀ ਤਬਲੇ ਦੀ ਸੋਲੋ ਪਰਫਾਰਮੈਂਸ ਜਿਹੜੀ ਆ ਉਹ ਪੇਸ਼ ਕਰਨਗੇ। ਉਸ ਤੋਂ ਪਹਿਲਾਂ ਸਾਡੇ ਕੋਲ ਜਪਜੀ ਕੌਰ, ਇੱਕ ਛੋਟੀ ਜਿਹੀ ਬੱਚੀ ਹੈ ਜੀ ਤਲਵੰਡੀ ਸਾਬੋ ਤੋਂ, ਉਹ ਮੂਲ ਮੰਤਰ ਸੁਣਾਏਗੀ ਜੀ। ਜਪਜੀ ਕੌਰ, ਛੋਟੀ ਜਿਹੀ ਬੱਚੀ, ਮੂਲ ਮੰਤਰ ਸੁਣਾਏਗੀ ਜੀ। ਉਸ ਤੋਂ ਅੱਗੇ ਜੀ।
ਨੂੰ ਅੱਗੇ ਲਾਉਂਦੇ ਰਹੇ, ਮੁਗਲਾਂ ਨੂੰ ਅੱਗੇ ਲਾਉਂਦੇ ਰਹੇ। ਬਾਬਾ ਬੰਦਾ ਸਿੰਘ ਬਹਾਦਰ ਆਇਆ, ਅਸੀਂ ਖਾਲਸਾ ਰਾਜ ਬਣਾਇਆ। ਫਿਰ ਸਾਡੇ 'ਚ ਪਾੜ ਪਈ ਤੇ ਤਬਾਕੀ ਉੱਡ ਗਏ। ਅਸੀਂ ਬੰਦਈ ਤੱਕ ਖਾਲਸਾ ਬਣੇ, ਆਪਸ 'ਚ ਵੈਰ ਪਾਇਆ, ਰਾਜ ਗਵਾਇਆ, ਤਾਜ ਗਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੋਗਰਾਮ ਇਹ ਹੈ ਕਿ ਮੇਰੇ ਤੋਂ ਬਾਅਦ ਸਿੰਘ ਸਾਹਿਬ ਜੀ ਨੇ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ ਪੰਜ ਸੱਤ ਮਿੰਟ। ਉਹਨਾਂ ਨੂੰ ਵੀ ਤੁਹਾਡੇ ਬਾਰੇ ਪਤਾ ਹੈ ਕਿ ਕਿੰਨੀ ਕਾਹਲੀ ਚੋਂ ਤੁਸੀਂ ਰਿਜ਼ਲਟ ਵੇਖਣ ਵਾਸਤੇ। ਉਸ ਤੋਂ ਬਾਅਦ ਇਹ ਨੌ ਬੱਚਿਆਂ ਨੂੰ ਸਿੰਘ ਸਾਹਿਬ ਸਨਮਾਨ ਕਰਨਗੇ। ਉਸ ਤੋਂ ਬਾਅਦ ਸੱਠ ਗ੍ਰੰਥੀ ਸਿੰਘ ਹੈ ਜਿਹੜੇ ਗੁਰੂ ਘਰਾਂ ਕੈਂਪ ਲੱਗੇ ਸੀ, ਸੱਠ ਗ੍ਰੰਥੀ ਸਿੰਘ ਕੱਲੇ ਕੱਲੇ ਨੂੰ ਸਿੰਘ ਸਾਹਿਬ ਸਨਮਾਨ ਕਰਨਗੇ। ਤੇ ਗ੍ਰੰਥੀ ਸਿੰਘ ਦੇ ਨਾਲ ਜੋ ਪਿੰਡ ਦੇ ਪਤਵੰਤੇ ਸੱਜਣ ਆਏ ਹੈ, ਰਾਜਨੀਤਿਕ, ਧਾਰਮਿਕ ਪਹੁੰਚੋ। ਬੀਬੀ ਜੋਗਿੰਦਰ ਕੌਰ ਜੀ ਜੋ ਸ਼੍ਰੋਮਣੀ ਕਮੇਟੀ ਮੈਂਬਰ ਹੈ, ਬੀਬੀ ਜਸਪਾਲ ਕੌਰ ਜੀ ਜੋ ਸ਼੍ਰੋਮਣੀ ਕਮੇਟੀ ਅੰਤਰਿਮ ਮੈਂਬਰ ਹੈ, ਸਰਜੀਤ ਸਿੰਘ ਰਾਏਪੁਰ ਜੀ, ਗੁਰਮੇਲ ਸਿੰਘ ਬਾਬੜੇ ਜੀ ਜ਼ਿਲ੍ਹਾ ਪ੍ਰਧਾਨ, ਹਰਦੇਵ ਸਿੰਘ ਬਾਦਲ ਜੀ ਲੋਕਲ ਕਮੇਟੀ, ਸਾਰੀ ਲੋਕਲ ਕਮੇਟੀ ਗੁਰਦੁਆਰਾ ਸਾਹਿਬ ਦੀ ਬਾਬੜੇ ਦੀ ਤੇ ਹੋਰ ਵੀ ਪਤਵੰਤੇ ਸੱਜਣ ਜੋ ਪੋਲੀਟੀਕਲ ਤੌਰ ਤੇ ਜ਼ਿੰਮੇਵਾਰ ਅਹੁਦੇਦਾਰ ਸੱਜਣ। ਸੋ ਬੇਨਤੀ ਹੱਥ ਜੋੜ ਕੇ ਕਿ ਦਸ ਕੁ ਮਿੰਟਾਂ ਦਾ ਪ੍ਰੋਗਰਾਮ ਹੈ ਤੇ ਸਿੰਘ ਸਾਹਿਬ ਦੇ ਪ੍ਰਵਚਨ ਸੁਣਨੇ ਆਪਾਂ ਧਿਆਨ ਨਾਲ। ਸੋ ਦਰਸ਼ਨ ਸਿੰਘ ਮੰਡੇਰ ਉਹ ਵੀ ਪਹੁੰਚਣ ਸਟੇਜ ਤੇ। ਤੇ ਜਿੰਨੇ ਸੱਜਣ ਕੂਲਰਾਂ ਮੂਹਰੇ ਖੜੇ ਹੈ ਉਹਨਾਂ ਨੂੰ ਦੁਬਾਰੇ ਦੁਬਾਰੇ ਬੇਨਤੀ ਹੈ, ਹਾਂ ਜੇ ਕਿਸੇ ਨੂੰ ਦੌਰਾ ਪੈਂਦਾ, ਚੱਕਰ ਆਉਂਦਾ, ਬਿਮਾਰ ਹੈ, ਉਹ।
ਬਹੁਤ ਖੁਸ਼ੀ ਦੀ ਗੱਲ ਆ ਕਿ ਇਹ ਜਿਹੜੀਆਂ ਬੱਚੀਆਂ ਨੇ ਦੋਵੇਂ ਸਕੀਆਂ ਭੈਣਾਂ। ਨਾਖਾ ਚਹਿਲਾਂ, ਅਨੂਪਗੜ੍ਹ ਕਲਾਂ, ਅਨੂਪਗੜ੍ਹ ਪਲਾਟ, ਅਲੀਸ਼ੇਰ ਕਲਾਂ, ਅਲੀਸ਼ੇਰ ਖੁਰਦ, ਮੋਜੋ, ਮੱਤੀ, ਗੁੜਥੜੀ, ਸਮਾਓ, ਆਤਲਾ ਖੁਰਦ, ਆਤਲਾ ਕਲਾਂ,
ਸਾਡੇ ਟੀਚਰ ਸਾਹਿਬਾਨ ਤੋਂ ਸਿੱਖਿਆ ਤੇ ਜਿਹੜੇ ਬੱਚੇ ਬੜੀ ਰੀਝ ਦੇ ਨਾਲ ਸਿੱਖ ਕੇ ਇਮਤਿਹਾਨਾਂ ਦੇ ਵਿੱਚੋਂ ਅੱਵਲ ਆਉਣਗੇ, ਉਹਨਾਂ ਨੂੰ ਇਸ ਗੁਰਦੁਆਰਾ ਸਾਹਿਬ ਭਾਈ ਬਹਿਲੋ ਸਾਹਿਬ ਜੀ ਦੀ ਲੋਕਲ ਕਮੇਟੀ ਵੱਲੋਂ, ਆਪ ਸਾਰੀਆਂ ਸੰਗਤਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨਿਤ ਕੀਤਾ ਜਾਣਾ ਹੈ। ਅੱਜ ਜਿਸ ਕਿਸਮ ਦਾ ਮਾਹੌਲ ਹੈ, ਘਰਾਂ ਦੇ ਵਿੱਚੋਂ ਸਿੱਖੀ ਜਿਹੜੀ ਹੈ ਉਹ ਦੂਰ ਹੋ ਰਹੀ ਹੈ। ਐਸੀ ਪੋਜੀਸ਼ਨ ਦੇ ਵਿੱਚ ਬੱਚਿਆਂ ਨੂੰ ਗੁਰੂ ਨਾਲ ਜੋੜਨਾ ਸਭ ਤੋਂ ਵੱਡਾ ਜਿਹੜਾ ਹੈ ਉਹ ਖਾਸ ਉਪਰਾਲਾ ਹੈ। ਬੱਚੇ ਸਾਡੀ ਪਨੀਰੀ ਹੈ, ਜੇ ਬੱਚੇ ਗੁਰਮਤਿ ਨਾਲ ਜੁੜਨਗੇ, ਕਿਉਂਕਿ ਹੁਣ ਵੇਲਾ ਉਹ ਆ ਗਿਆ, ਕਦੇ ਸਮਾਂ ਹੁੰਦਾ ਸੀ ਮਾਂ-ਬਾਪ ਸਿੱਖ ਹੁੰਦੇ ਸੀ, ਬੱਚਿਆਂ ਨੂੰ ਸਿੱਖ ਬਣਾਉਂਦੇ ਸੀ। ਹੁਣ ਸਮਾਂ ਆ ਗਿਆ ਬੱਚੇ ਸਿੱਖ ਬਣ ਰਹੇ ਨੇ, ਬੱਚੇ ਗੁਰਮਤਿ ਦੀ ਵਿੱਦਿਆ ਲੈ ਰਹੇ ਨੇ ਤੇ ਆਪਣੇ ਮਾਂ-ਬਾਪ ਨੂੰ ਜਿਹੜਾ ਹੈ ਉਹ ਸਿੱਖੀ ਵੱਲ ਪ੍ਰੇਰਿਤ ਕਰ ਰਹੇ ਨੇ। ਇਹ ਬਹੁਤ ਸ਼ਲਾਘਾਯੋਗ ਕਰਮ ਹੈ ਔਰ ਬੜਾ ਅੱਛਾ ਉਦਮ ਹੈ। ਦੂਜਾ, ਅੱਜ ਗ੍ਰੰਥੀ ਸਿੰਘਾਂ ਨੂੰ ਵੀ ਸਨਮਾਨਿਤ ਕੀਤਾ ਜਾਣਾ ਹੈ। ਜਿਵੇਂ ਸਰਦਾਰ ਗੁਰਪ੍ਰੀਤ ਸਿੰਘ ਚੱਬਰ ਨੇ ਦੱਸਿਆ ਕਿ ਗ੍ਰੰਥੀ ਜਿਹੜੇ ਨੇ ਇਹ ਸਾਡੀ ਕੌਮ ਦੇ ਪ੍ਰਚਾਰਕ ਨੇ। ਗ੍ਰੰਥੀ ਇੱਕ ਪਦਵੀ ਨਹੀਂ ਹੈ, ਬਲਕਿ ਗ੍ਰੰਥੀ ਸੰਸਥਾ ਹੈ। ਸੰਸਥਾਵਾਂ ਹਮੇਸ਼ਾ ਹੀ ਧਰਮ ਨੂੰ ਪ੍ਰਫੁੱਲਤ ਕਰਦੀਆਂ, ਧਰਮ ਦਾ ਪ੍ਰਚਾਰ ਪ੍ਰਸਾਰ ਕਰਦੀਆਂ। ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਦੇ ਅੰਦਰ ਕੋਈ ਗ੍ਰੰਥੀ ਚੰਗਾ ਬੈਠਾ ਗੁਰਮਤਿ ਦਾ ਪ੍ਰਚਾਰ ਕਰ ਰਿਹਾ ਹੈ, ਤਾਂ ਉਹ ਕੇਵਲ ਆਪਣਾ ਹੀ ਨਾਮ ਰੌਸ਼ਨ ਨਹੀਂ ਕਰ ਰਿਹਾ, ਆਪਣੇ ਪਿੰਡ ਦਾ ਨਾਮ ਹੀ ਰੌਸ਼ਨ ਨਹੀਂ ਕਰ ਰਿਹਾ, ਬਲਕਿ ਉਹ ਗ੍ਰੰਥੀ ਦੀ ਸੰਸਥਾ ਨੂੰ ਵੀ ਬਲਵਾਨ ਕਰ ਰਿਹਾ, ਗ੍ਰੰਥੀ ਦੀ ਸੰਸਥਾ ਨੂੰ ਵੀ ਤਕੜੇ ਕਰ ਰਿਹਾ। ਸੋ ਸਾਨੂੰ ਗੁਰੂ ਸਾਹਿਬ ਨੇ ਪ੍ਰਚਾਰਕ ਬਣਾਇਆ। ਸਮੇਂ ਦੀ ਅੱਜ ਵੱਡੀ ਲੋੜ ਹੈ ਕਿ ਅਸੀਂ ਪਿੰਡ ਪਿੰਡ ਗੁਰਸਿੱਖੀ ਦਾ ਪ੍ਰਚਾਰ ਕਰੀਏ, ਸਿੱਖ ਪਰੰਪਰਾਵਾਂ ਦਾ ਪ੍ਰਚਾਰ ਕਰੀਏ, ਸਿੱਖ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਵਾਈਏ, ਤਾਂ ਜੋ ਸਾਡੇ ਸਿੱਖ ਜਿਹੜੇ ਨੇ ਉਹ ਆਪਣੇ ਇਤਿਹਾਸ ਤੇ, ਆਪਣੀ ਵਿਰਾਸਤ ਤੇ, ਆਪਣੇ ਵਿਰਸੇ ਦੇ ਉੱਤੇ ਮਾਣ ਕਰ ਸਕਣ। ਔਰ ਕੌਮਾਂ ਉਹੀ ਜਿਉਂਦੀਆਂ ਨੇ ਸਾਧ ਸੰਗਤ ਜੀ ਜਿਹੜੀਆਂ ਆਪਣੀ ਵਿਰਾਸਤ ਦੇ ਉੱਤੇ ਮਾਣ ਕਰਦੀਆਂ। ਔਰ ਸਿੱਖ ਪੰਥ ਦੇ ਪਾਸ ਆਪਣੀ ਮਾਣ ਕਰਨ ਯੋਗ ਵਿਰਾਸਤ ਮੌਜੂਦ ਹੈ, ਮਾਣ ਕਰਨ ਯੋਗ ਇਤਿਹਾਸ ਜਿਹੜਾ ਹੈ ਉਹ ਮੌਜੂਦ ਹੈ। ਆਓ ਖੰਡੇ ਬਾਟੇ ਦੀ ਪਹੁਲ ਛਕੀਏ, ਗੁਰਬਾਣੀ ਤੇ ਬਾਣੇ ਦੇ ਧਾਰਨੀ ਬਣੀਏ, ਸਾਡਾ ਲੋਕ ਵੀ ਸੁਖੀ ਹੋਵੇ ਪਰਲੋਕ ਵੀ ਸੁਹੇਲਾ ਹੋਵੇ। ਮੈਨੂੰ ਪਤਾ ਹੈ ਗਰਮੀ ਦਾ ਮੌਸਮ ਹੈ, ਛੋਟੇ ਛੋਟੇ ਬੱਚੇ ਬਹੁਤ ਲੰਬੇ ਸਮੇਂ ਤੋਂ ਗਰਮੀ ਦੇ ਵਿੱਚ ਬੈਠੇ ਨੇ, ਇਸ ਕਰਕੇ ਬਹੁਤਾ ਲੰਬਾ ਸਮਾਂ ਆਪ ਜੀ ਦੇ ਦਰਮਿਆਨ ਜਿਹੜਾ ਹੈ ਉਹ ਨਹੀਂ ਰੁਕਣਾ। ਬਸ ਇਹੋ ਹੀ ਅਪੀਲ ਆਪ ਸਾਰੇ ਬੱਚਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ ਕਿ ਗੁਰਮਤਿ ਨਾਲ ਜੁੜੀਏ ਤੇ ਬੱਚਿਆਂ ਨੂੰ ਗੁਰਮਤਿ ਨਾਲ ਜੋੜੀਏ। ਤੇ ਗ੍ਰੰਥੀ ਸਿੰਘਾਂ ਨੂੰ ਇਹੋ ਅਪੀਲ ਕਿ ਜੇ ਕੌਮ ਤਕੜੀ ਹੈ ਅਸੀਂ ਤਕੜੇ ਹਾਂ, ਅਸੀਂ ਤਕੜੇ ਹਾਂ ਤੇ ਕੌਮ ਤਕੜੀ ਹੈ, ਦੋਨੇ ਇੱਕ ਦੂਜੇ ਦੇ ਅਸੀਂ ਪੂਰਕ ਹਾਂ। ਬਲਵਾਨ ਹੋਈਏ, ਪ੍ਰਚਾਰ ਕਰੀਏ, ਪ੍ਰਸਾਰ ਕਰੀਏ। ਜਿੱਥੇ ਮੈਂ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੇ ਮਹਾਨ ਗੁਰਸਿੱਖ ਭਾਈ ਬਹਿਲੋ ਸਾਹਿਬ ਜੀ ਦੇ ਜਨਮ ਸਥਾਨ ਦੇ ਉੱਤੇ ਪ੍ਰਬੰਧ ਸੰਭਾਲ ਰਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ, ਸਾਡੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ।
ਬਾਈ, ਨਾਮ ਕੀ ਹੈ?
ਹਾਂਜੀ, ਬਲਵੀਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕਿਤਾਬਾਂ ਦਾ ਲੰਗਰ ਲਗਾਇਆ ਗਿਆ ਨਾ ਵੱਖ-ਵੱਖ ਇਤਿਹਾਸ ਦੇ ਵਿੱਚ?
ਇਹ ਜੀ ਬੱਚੇ ਕੈਂਪ ਚੱਲ ਰਿਹਾ ਫ੍ਰੀ, ਬੱਚਿਆਂ ਦਾ ਮਹੀਨਾ ਹੋ ਗਿਆ ਚੱਲਦੇ ਨੂੰ, ਇੱਕ ਜੂਨ ਤੋਂ ਲੈ ਕੇ ਬੱਚਿਆਂ ਦੀਆਂ ਛੁੱਟੀਆਂ ਸੀ। ਇਹ ਹਰ ਘਰ ਘਰ 'ਚ ਬੱਚਿਆਂ ਦਾ ਲਿਟਰੇਚਰ ਫ੍ਰੀ ਦੇਣ ਵਾਸਤੇ ਇਹ ਸਟਾਲ ਲਾਈ ਗਈ ਆ। ਧਰਮ ਪ੍ਰਚਾਰ ਕਮੇਟੀ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤਲਵੰਡੀ ਸਾਬੋ ਵੱਲੋਂ ਸਵਾ ਸੌ ਵੱਲੋਂ ਭੇਜੇ ਗਏ ਆ। ਬਹੁਤ ਬੱਚਿਆਂ ਨੂੰ ਉਤਸ਼ਾਹ ਨਾਲ ਕਿਤਾਬਾਂ ਵੰਡ ਕੇ ਬੱਚਿਆਂ ਦਾ ਇਤਿਹਾਸ ਘਰ ਘਰ 'ਚ ਪਹੁੰਚਾਉਣ ਵਾਸਤੇ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਪ੍ਰਬੰਧ ਕਰ ਰਹੀ ਹੈ, ਉਪਰਾਲੇ ਕਰ ਰਹੀ ਹੈ ਜੀ। ਬਹੁਤ ਵਧੀਆ ਸਹਿਯੋਗ ਨਾਲ ਹਰ ਸੰਗਤ ਨਾਲ ਜੋ ਕਿ ਹਲਕੇ ਦੇ ਵਿੱਚ ਕਰ ਰਹੀ ਹੈ ਜੀ।
ਕਿਹੜੇ ਕਿਹੜੇ ਇਤਿਹਾਸ ਦੇ ਵਿੱਚ ਹੈਗੇ ਨੇ ਸ਼ਾਮਲ?
ਇਹ ਸਾਰੇ ਜਿਵੇਂ ਚਮਕੌਰ ਸਾਹਿਬ ਦਾ ਸਾਕਾ ਹੋ ਗਿਆ, ਹੋਰ ਕਈ ਕਾਫੀ ਕਾਫੀ ਲਿਟਰੇਚਰ ਆ, ਉਸਦੇ ਵਿੱਚ ਸਾਰੀਆਂ ਕਿਤਾਬਾਂ ਦੇ ਵਿੱਚ ਇਤਿਹਾਸ ਲਿਖਿਆ ਹੋਇਆ ਜੀ। ਇਹਨਾਂ ਬੱਚਿਆਂ ਦੇ ਪੜ੍ਹਨ ਯੋਗ ਬਹੁਤ ਵਧੀਆ ਚੀਜ਼ਾਂ ਲਿਖੀਆਂ ਹੋਈਆਂ ਜੀ। ਬੱਚੇ ਪੜ੍ਹ ਕੇ ਇਹ ਜੀਵਨ ਨਾਲ, ਸਿੱਖੀ ਨਾਲ ਜੁੜਨ ਵਾਸਤੇ ਬਣਿਆ ਹੋਇਆ ਜੀ।
ਅੱਜ ਜਿਹੜੇ ਬੱਚੇ ਸੰਗਤ ਇਕੱਠੀ ਹੋਈ ਭਾਈ ਬਹਿਲੋ ਸਭ ਤੋਂ ਪਹਿਲੋਂ ਜਿਹਦੇ ਸਥਾਨ ਤੇ, ਇਹ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਪਰਾਲੇ ਕਰ ਰਹੀ ਹੈ। ਸਿੰਘ ਸਾਹਿਬ ਪ੍ਰਧਾਨ ਜੀ ਦੇ ਯਤਨਾਂ ਸਦਕਾ ਪਿੰਡ ਪਿੰਡ ਜਾ ਕੇ ਪ੍ਰਚਾਰਕਾਂ ਦੀਆਂ ਡਿਊਟੀਆਂ ਲਾਈਆਂ ਜਾਂਦੀਆਂ। ਉੱਥੇ ਬੱਚਿਆਂ ਨੂੰ ਸੰਥਿਆ ਤੋਂ ਜਾਣੂ ਵੀ ਗੁਰੂ ਬਾਣੀ ਤੋਂ ਜਾਣੂ ਕਰਵਾਉਂਦੇ ਨੇ ਅਤੇ ਫਿਰ ਉਹ ਨੰਬਰਾਂ ਦੇ ਹਿਸਾਬ ਨਾਲ ਨੌ ਨੌ ਬੱਚੇ ਛਾਂਟੇ ਜਾਂਦੇ ਨੇ। ਉਹਨਾਂ ਦੇ ਤਿੰਨ ਤਿੰਨ ਗਰੁੱਪ ਬਣਾਏ ਜਾਂਦੇ ਆ, ਉਹਨਾਂ ਨੂੰ ਇਨਾਮ ਦਿੱਤਾ ਜਾਂਦਾ। ਬਹੁਤ ਵੱਡਾ ਉਪਰਾਲਾ ਹੈਗਾ ਅਤੇ ਮੈਂ ਮਾਪਿਆਂ ਦਾ ਵੀ ਧੰਨਵਾਦ ਕਰਦਾ ਜਿਹੜੇ ਛੁੱਟੀਆਂ ਦੇ ਮੌਕੇ ਮਾਪਿਆਂ ਦਾ ਵੀ ਯੋਗਦਾਨ ਜ਼ਰੂਰੀ ਹੈਗਾ ਵੀ ਬੱਚਿਆਂ ਨੂੰ ਭੇਜਣਾ ਚਾਹੀਦਾ ਅਤੇ ਪ੍ਰਚਾਰਕਾਂ ਦਾ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆਪਣਾ ਨਿੱਜੀ ਕੰਮ ਜੇ ਆਪਾਂ ਕੁੱਲ ਮਿਲਾ ਕੇ ਵੇਖੀਏ ਇਹੀ ਹੈ ਬੱਚਿਆਂ ਨੂੰ ਜਾਗਰਤ ਕਰਨਾ। ਬਹੁਤ ਵੱਡਾ ਉਪਰਾਲਾ ਹੈਗਾ, ਮੈਂ ਤਾਂ ਇਹਦੀ ਸ਼ਲਾਘਾ ਕਰਦਾ। ਨੌਜਵਾਨ ਜਥੇਦਾਰ ਗੁਰਪ੍ਰੀਤ ਸਿੰਘ ਝੱਬਰ ਜਿਹੜਾ ਵਧੀਆ ਉਪਰਾਲਾ ਕਰਦਾ ਹੈਗਾ, ਇਹਦਾ ਵੀ ਕੋਟ ਕੋਟ ਧੰਨਵਾਦ।
ਮੌੜ ਆ ਗਏ ਸਿੰਘ ਸਾਹਿਬ, ਮੌੜ ਕਿੰਨਾ ਟਾਈਮ ਲੱਗੂ ਮੌੜ?
ਪਿੰਡ ਪਿੰਡ ਜਾ ਕੇ ਆਪ ਵੀ ਜਾਂਦਾ ਹੈਗਾ, ਪ੍ਰਚਾਰਕਾਂ ਨੂੰ ਭੇਜਦਾ, ਜਿੰਨਾ ਵੀ ਕਰਦਾ ਬਹੁਤ ਵਧੀਆ ਕਰਦਾ। ਅਤੇ ਡਿਊਟੀ ਵੀ ਸ਼੍ਰੋਮਣੀ ਕਮੇਟੀ ਮੈਂਬਰ ਦੀ ਇਹੀ ਹੈ, ਵੱਧ ਤੋਂ ਵੱਧ ਤਾਂ ਇਹੀ ਡਿਊਟੀ ਹੈਗੀ ਜਿਹੜੀ ਆਪਾਂ ਕਰ ਰਹੇ ਹਾਂਗੇ। ਉਹ ਸਾਰੇ ਪਾਸੇ ਹੀ ਜਾਣਾ ਪੈਂਦਾ ਹੈਗਾ, ਆਪਾਂ ਕਾਰੋਬਾਰੀ ਹੈਗੇ। ਇੰਨਾ ਕਹਿੰਦਾ ਹੋਇਆ ਮੈਂ ਤਾਂ ਧੰਨਵਾਦ ਕਰਦਾ।
ਪ੍ਰਬੰਧ ਕਿਵੇਂ ਦੇਖਦੇ ਹੋ ਜਿਹੜਾ ਉਪਰਾਲਾ ਕੀਤਾ ਗਿਆ ਹੈ ਝੱਬਰ ਸਾਹਿਬ ਵੱਲੋਂ?
ਇਹ ਹਰ ਸਾਲ ਹੀ ਛੁੱਟੀਆਂ ਦੇ ਜਦੋਂ ਵਿੱਚ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਇਹ ਝੱਬਰ ਸਾਹਿਬ ਲਗਾਤਾਰ ਕਈ ਸਾਲਾਂ ਤੋਂ ਇਹ ਉਪਰਾਲਾ ਕਰਦੇ ਨੇ। ਇਹ ਸਮਰ ਕੈਂਪ ਲਾਇਆ ਜਾਂਦਾ ਗੁਰੂ ਘਰਾਂ ਦੇ ਵਿੱਚ। ਗ੍ਰੰਥੀ ਸਿੰਘ ਬੱਚਿਆਂ ਨੂੰ ਉਸ ਤਰ੍ਹਾਂ ਪਹਿਲਾਂ ਪੜ੍ਹਾਉਂਦੇ ਨੇ, ਫਿਰ ਉਹਨਾਂ ਦੇ ਪੇਪਰ ਲੈਂਦੇ ਨੇ ਅਤੇ ਇਹਦੇ ਨਾਲ ਬੱਚਿਆਂ ਨੂੰ ਗੁਰਮਤਿ ਨਾਲ ਅਤੇ ਵਿਰਸੇ ਨਾਲ ਜਿਹੜਾ ਜੋੜਨ ਦਾ ਇਹ ਬੜਾ ਵੱਡਾ ਉਪਰਾਲਾ ਹੈ।
ਝੱਬਰ ਸਾਹਿਬ ਜੋ ਕਿ ਆਪ ਪੜ੍ਹੇ ਲਿਖੇ ਤੇ ਉਦਮੀ ਨੇ, ਉਹ ਆਪ ਇੰਟਰਸਟ ਲੈ ਕੇ ਲਗਾਤਾਰ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਕੈਂਪ ਲੱਗਦੇ ਨੇ ਉਹ ਆਪ ਜਾਂਦੇ ਨੇ, ਸਾਰਾ ਸਿਸਟਮ ਉਹ ਆਪਦੀ ਨਿਗਰਾਨੀ 'ਚ ਕਰਾਉਂਦੇ ਨੇ। ਤੇ ਅੱਜ ਜਿਹੜਾ ਇਹ ਲਾਸਟ ਸਮਾਗਮ ਜਿਹੜਾ ਰੱਖਿਆ ਗਿਆ ਹੈ, ਇਹਦੇ 'ਚ ਉਹ ਜਿਹੜੇ ਬੱਚੇ ਫਸਟ, ਸੈਕੰਡ, ਥਰਡ, ਤਿੰਨ ਉਹਨਾਂ ਦੇ ਬੱਚਿਆਂ ਦੇ ਗਰੁੱਪ ਬਣਾਏ ਨੇ, ਉਹਦੇ ਮੁਤਾਬਕ ਜਿਹੜੇ ਪੁਜ਼ੀਸ਼ਨਾਂ ਤੇ ਆਉਣਗੇ ਉਹਨਾਂ ਨੂੰ ਇਨਾਮ ਦੇ ਕੇ ਉਤਸ਼ਾਹਤ ਕੀਤਾ ਜਾਊਗਾ। ਨਾਲ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਵੀ ਉਤਸ਼ਾਹਤ ਕੀਤਾ ਜਾਊਗਾ। ਮੈਂ ਸਮਝਦਾ ਵੀ ਲਗਾਤਾਰ ਇਹ ਇੱਕ ਬੜਾ ਚੰਗਾ ਉਪਰਾਲਾ ਹੈ, ਜਿਹਦੇ ਨਾਲ ਬੱਚਿਆਂ ਨੂੰ ਸਿੱਖੀ ਦੀ ਤੇ ਸਾਡੇ ਵਿਰਸੇ ਬਾਰੇ ਜਾਗ ਲੱਗਦਾ ਤੇ ਉਹਨਾਂ ਨੂੰ ਪਤਾ ਲੱਗਦਾ ਹੈ। ਤੇ ਮੈਂ ਝੱਬਰ ਸਾਹਿਬ ਦਾ ਤੇ ਹੋਰ ਜਿੰਨੀ ਵੀ ਸੰਗਤ ਉਰੇ ਆਈ ਹੈ, ਉਹਨਾਂ ਦੇ ਬੱਚਿਆਂ ਦੇ ਮਾਂ-ਬਾਪ ਜਿਹੜਿਆਂ ਨੇ ਬੱਚਿਆਂ ਨੂੰ ਆਪਦੇ ਕੈਂਪ ਕੈਂਪਾਂ 'ਚ ਭੇਜੇ ਹੈ ਤੇ ਅੱਜ ਵੀ ਉਪਰਾਲਾ ਕਰਕੇ ਇੱਥੇ ਲੈ ਕੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਗੁਰੂ ਜੀ, ਅਸੀਂ ਪਹਿਲੀ ਗੱਲ ਕਰਕੇ ਹਟੇ ਵੀ ਜਿਹੜਾ ਤੁਹਾਡਾ ਉਪਰਾਲਾ ਬਹੁਤ ਵੱਡਾ ਉਪਰਾਲਾ ਨਾ, ਮਿਹਨਤ ਕਰ- ਕਰਨੀ ਪੈਂਦੀ ਹੈ, ਪਰ ਬੱਚਿਆਂ ਨੂੰ ਜੋੜ ਵੀ ਸਿੱਖੀ ਨਾਲ ਇੰਨਾ ਉਤਸ਼ਾਹ ਕਿੱਥੋਂ ਆਉਂਦਾ ਹੈ?
ਇਹ ਜੀ ਬਹੁਤ ਸੋਹਣਾ, ਮੈਂ ਸਮਝਦਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਸੁਝਾਅ ਦਿੱਤਾ ਸੀ ਕਿ ਜੋ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋ, ਵੀ ਜੇ ਕਾ ਬੱਚੇ ਜੂਨ ਦੇ ਛੁੱਟੀਆਂ 'ਚ ਵਿਹਲੇ ਹੁੰਦੇ ਆ, ਆਮ ਦਿਨਾਂ ਵਿੱਚ ਸੁਬਾਹ ਸਕੂਲ ਵਗ ਜਾਂਦੇ ਆ, ਆ ਕੇ ਹੋਮਵਰਕ ਕਰਨਾ ਹੁੰਦਾ, ਟਿਊਸ਼ਨ ਤੇ ਜਾਣਾ ਹੁੰਦਾ, ਟਾਈਮ ਘੱਟ ਹੁੰਦਾ ਬੱਚਿਆਂ ਕੋਲੇ, ਆ ਇੱਕ ਮਹੀਨਾ ਬੱਚੇ ਵਿਹਲੇ ਹੁੰਦੇ ਆ, ਸੋ ਵੀ ਇਹ ਤੁਸੀਂ ਸੁਬਾਹ ਸ਼ਾਮ ਦੇ ਠੰਡੇ ਠੰਡੇ ਕੈਂਪ ਲਾ ਲਿਆ ਕਰੋ। ਤਾਂ ਇਹ ਉਹ ਬਹੁਤ ਸੋਹਣਾ ਸੁਝਾਅ ਮੈਂ ਸਮਝਦਾ ਬੀਬਾ ਹਰਸਿਮਰਤ ਕੌਰ ਬਾਦਲ ਜੀਆਂ ਨੇ ਦਿੱਤਾ ਤੇ ਸਹਿਯੋਗ ਵੀ ਦਿੱਤਾ ਉਹਨਾਂ ਨੇ ਲਗਾਤਾਰ। ਤੇ ਅਸੀਂ ਹਰ ਇੱਕ ਪਿੰਡ ਦੇ ਵਿੱਚ ਗੁਰੂ ਘਰਾਂ 'ਚ ਕੈਂਪ ਲਾਉਣੇ ਆ, ਜਿੱਥੇ ਤਕਰੀਬਨ ਹਰ ਸਾਲ ਕਿਸੇ ਪਿੰਡ 'ਚ ਦਸ, ਵੀਹ, ਪੰਜਾਹ, ਸੌ, ਡੇਢ ਸੌ, ਦੋ ਦੋ ਸੌ ਬੱਚਾ ਭਾਗ ਲੈਂਦਾ। ਤਕਰੀਬਨ ਸਾਰੇ ਹਲਕੇ 'ਚ ਕਦੇ ਪੱਚੀ ਸੌ, ਕਦੇ ਪੰਤਾਲੀ ਸੌ, ਕਦੇ ਪੈਂਤੀ ਸੌ, ਇਸ ਵਾਰ ਬੱਤੀ ਸੌ ਬੱਚੇ ਨੇ ਭਾਗ ਲਿਆ। ਤੇ ਪਿੰਡ ਵਾਈਜ਼ ਅਸੀਂ ਨੌ ਨੌ ਬੱਚੇ ਕੱਢੇ ਆ, ਕਿਉਂਕਿ ਅਸੀਂ ਤਿੰਨ ਭਾਗਾਂ 'ਚ ਵੰਡ ਲੈਂਦੇ ਹਾਂ, ਪਹਿਲੀ ਤੋਂ ਛੇਵੀਂ, ਛੇਵੀਂ ਤੋਂ ਓਪਨ, ਉਸ ਤੋਂ ਬਾਅਦ ਉਹ ਤਿੰਨ ਭਾਗਾਂ 'ਚ ਪੇਪਰ ਲੈ ਲੈਂਦੇ ਹਾਂ, ਨੌ ਨੌ ਬੱਚੇ ਅਸੀਂ ਪਿੰਡਾਂ 'ਚੋਂ ਕੱਢ ਕੇ। ਤੇ ਜਿਵੇਂ ਅੱਜ ਫਫੜੇ ਭਾਈ ਕੇ ਟੋਟਲ ਬੱਤੀ ਸੌ ਬੱਚਾ ਵੀ ਆਇਆਗਾ, ਉਹ ਵੀ ਪਹੁੰਚਿਆਗਾ। ਤੇ ਨਾਲ ਹੀ ਜਿਹੜੇ ਪੰਜ ਸੌ ਚਾਲੀ ਪਿੰਡਾਂ 'ਚੋਂ ਨਿਕਲੇ ਆ ਉਹਨਾਂ ਨੂੰ ਵੀ ਅਸੀਂ ਉਹ ਇੱਥੇ ਪੇਪਰ ਲੈਤਾ ਤੇ ਉਹ ਹੁਣੀ ਖਤਮ ਹੋਇਆ ਪੇਪਰ, ਉਹ ਬੱਚੇ ਪੰਡਾਲ 'ਚ ਪਹੁੰਚ ਗਏ, ਪੇਪਰ ਚੈੱਕ ਹੋ ਰਿਹਾ। ਕਹਿਣ ਦਾ ਭਾਵ ਬੱਤੀ ਸੌ ਦੇ ਵਿੱਚੋਂ ਨੌ ਬੱਚੇ ਕੱਢਦੇ ਹਾਂ ਅਸੀਂ, ਜਿਨ੍ਹਾਂ ਨੂੰ ਸਨਮਾਨ ਕਰਨ ਵਾਸਤੇ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪਹੁੰਚ ਰਹੇ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਨੇ ਪਹੁੰਚਣਾ ਸੀ, ਸਵੇਰੀ ਕਿਸੇ ਸਾਡੇ ਮੈਂਬਰ ਸਾਹਿਬ ਦੀ ਟ੍ਰੈਜਡੀ ਹੋ ਗਈ, ਉਧਰ ਜਾਣਾ ਪੈ ਗਿਆ ਐਮਰਜੈਂਸੀ, ਤਾਂ ਉਹਨਾਂ ਨੇ ਸੰਗਤ ਤੋਂ ਮਾਫੀ ਮੰਗੀ ਹੈ।
ਤੇ ਨਾਲ ਹੀ ਜੋ ਨੌਂ ਬੱਚਿਆਂ ਨੂੰ ਜਿੱਥੇ ਸਨਮਾਨ ਕਰਦੇ ਆ, ਪੂਰੇ ਬੱਤੀ ਸੌ ਬੱਚੇ ਚੋਂ ਪੋਜੀਸ਼ਨਾਂ ਹਾਸਲ ਕਰਨ ਵਾਲਿਆਂ ਨੂੰ, ਉੱਥੇ ਨਾਲ ਹੀ ਸਮੁੱਚੇ ਗ੍ਰੰਥੀ ਸਿੰਘਾਂ ਦਾ ਸਨਮਾਨ ਕੀਤਾ ਜਾਂਦਾ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਵਾਰ ਹਰ ਇੱਕ ਸਹਿਯੋਗ ਦਿੱਤਾ ਜਾਂਦਾ, ਜੋ ਵੀ ਅਸੀਂ ਲਿਟਰੇਚਰ ਮੰਗੀਏ, ਲੰਗਰਾਂ ਦਾ ਪ੍ਰਬੰਧ, ਬੱਚਿਆਂ ਵਾਸਤੇ ਮੈਡਲ, ਸਰਟੀਫਿਕੇਟ, ਜੋ ਵੀ ਪਿੰਡਾਂ ਵਾਸਤੇ, ਜਿਵੇਂ ਪਹਿਲਾਂ ਮੈਂਬਰ ਸਾਹਿਬ ਦੱਸ ਕੇ ਹਟੇ ਆ, ਹੋਰ ਵੀ ਸਾਜੋ ਸਮਾਨ ਜੋ ਬਾਜਾ ਜੋੜੀ ਗੱਤਕਾ, ਮੈਂ ਸਮਝਦਾ ਬੜਾ ਹੀ ਕਾਮਯਾਬ ਹੈ। ਨੌਂ ਸਾਲਾਂ ਦੇ ਵਿੱਚ ਬੱਚੇ ਜਿਹੜੇ ਸਿਰਫ ਅਸੀਂ ਇਹ ਮੱਥ ਕਿਹਾ ਸੀ ਕਿ ਇਕੱਲਾ ਬੱਚਿਆਂ ਨੂੰ ਗੁਰੂ ਘਰ ਆਉਣ ਲਾਉਣਾ ਵੀ ਗੁਰੂ ਘਰ ਆ ਜਾਇਆ ਕਰੋ, ਪਰ ਅੱਜ ਉਹ ਬੱਚੇ ਸੰਥਿਆ ਲੈ ਰਹੇ ਹੈ, ਅੱਜ ਉਹ ਬੰਦੇ ਗੱਤਕਾ ਸਿੱਖ ਰਹੇ ਹੈ, ਅੱਜ ਉਹ ਬੱਚੇ ਕੈਂਪ ਲਾ ਰਹੇ ਹੈ। ਜਿਹੜੇ ਦੋ ਹਜ਼ਾਰ ਸੋਲਾਂ ਸਤਾਰਾਂ ਚ ਬੱਚੇ ਸਿੱਖਦੇ ਸੀ, ਇਸ ਵਾਰ ਬਹੁਤ ਪਿੰਡਾਂ 'ਚ ਉਹ ਬੱਚਿਆਂ ਨੇ ਕੈਂਪ ਲਾਇਆ। ਅਸੀਂ ਤਾਂ ਸਿਰਫ ਸੁਪਰਵਿਜ਼ਨ ਕਰਦੇ ਸੀ, ਜਾਂਦੇ ਸੀ, ਹੱਲਾਸ਼ੇਰੀ ਦਿੰਦੇ ਸੀ। ਕਹਿਣ ਦਾ ਭਾਵ ਬਹੁਤ ਵਧੀਆ ਇਹ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਪੂਰੇ ਪੰਜਾਬ ਦੇ ਵਿੱਚ ਸਮੁੱਚੇ ਗੁਰੂ ਘਰਾਂ 'ਚ ਸਮੁੱਚੇ ਮੈਂਬਰ ਸਾਹਿਬਾਨ ਹਰ ਇੱਕ ਥਾਂ ਵੱਡਾ ਇਹ ਉਪਰਾਲਾ ਹੁੰਦਾ। ਮਨੋਰਥ ਇਹੀ ਹੈ ਕਿ ਆਓ ਆਪਣੇ ਬੱਚਿਆਂ ਨੂੰ, ਪਨੀਰੀ ਨੂੰ ਗੁਰੂ ਘਰ ਨਾਲ ਜੋੜੀਏ, ਕਿਉਂਕਿ ਜੇ ਬੱਚਾ ਗੁਰੂ ਘਰ ਆਉਣ ਲੱਗ ਗਿਆ, ਸਾਡੀ ਮੁੱਢਲੀ ਸਿੱਖਿਆ ਵੀ ਇਹੀ ਹੁੰਦੀ ਹੈ ਕਿ ਜੇ ਬੱਚੇ ਗੁਰੂ ਘਰ ਆਓਗੇ ਤੁਹਾਡੇ ਮਨ 'ਚ ਇਤਿਹਾਸ ਜਾਣਨ ਦੀ ਲਾਲਸਾ ਪੈਦਾ ਹੋਊ, ਜੇ ਇਤਿਹਾਸ ਜਾਣੋਗੇ ਧਰਮੀ ਬਣੋਗੇ, ਜੇ ਧਰਮੀ ਬਣੋਗੇ ਤਾਂ ਚੰਗੇ ਇਨਸਾਨ ਬਣੋਗੇ। ਸੋ ਇਸ ਕਰਕੇ ਬੱਚਿਆਂ 'ਚ ਬਹੁਤ ਉਤਸ਼ਾਹ, ਮਾਪਿਆਂ 'ਚ ਉਤਸ਼ਾਹ, ਕਮੇਟੀਆਂ 'ਚ ਉਤਸ਼ਾਹ, ਗ੍ਰੰਥੀ ਸਿੰਘਾਂ 'ਚ, ਕਹਿਣ ਦਾ ਭਾਵ ਹਰ ਇੱਕ ਇਨਸਾਨ ਦੇ ਵਿੱਚ ਆਪਦੇ ਧਰਮ ਪ੍ਰਤੀ, ਇਤਿਹਾਸ ਪ੍ਰਤੀ, ਸਿੱਖੀ ਪ੍ਰਤੀ ਬਹੁਤ ਜਜ਼ਬਾ, ਚਾਅ ਗਾ। ਇਸ ਵਾਰ ਵਿਲੱਖਣ ਹੋਇਆ ਕਿ ਕੈਂਪਾਂ ਦੇ ਵਿੱਚ ਨਾਲ ਵੱਡੀਆਂ ਬੀਬੀਆਂ, ਮਾਈਆਂ ਤੇ ਬਜ਼ੁਰਗਾਂ ਨੇ ਵੀ ਸ਼ਮੂਲੀਅਤ ਕੀਤੀ। ਦੋ ਦੋ ਘੰਟੇ ਦੀ ਕਲਾਸ ਚੱਲਦੀ ਸੀ, ਉਹ ਵੀ ਗੁਰਮਤਿ ਦਾ ਸਮਾਗਮ 'ਚ ਹਾਜ਼ਰੀ ਲਵਾਉਂਦੇ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਫੜੇ ਭਾਈ ਕੇ ਭਾਈ ਬਹਿਲੋ ਇੱਥੇ ਗੁਰਦੁਆਰਾ ਸਾਹਿਬ ਵਿੱਚ ਆਏ ਹਾਂ, ਜਿੱਥੇ ਕਿ ਪੰਦਰਾਂ ਜੂਨ ਤੋਂ ਕੈਂਪ ਸ਼ੁਰੂ ਕੀਤਾ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਜੋ ਕਿ ਬਹੁਤ ਵਧੀਆ ਉਪਰਾਲਾ ਆ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦਾ। ਤੇ ਪੰਦਰਾਂ ਜੂਨ ਤੋਂ ਇੱਥੇ ਕੈਂਪ ਸ਼ੁਰੂ ਕੀਤਾ ਗਿਆ ਸੀ, ਗੁਰਮਤਿ ਦਾ ਕੈਂਪ ਸੀ, ਤੇ ਅੱਜ ਕੱਲ ਅਠਾਈ ਤਰੀਕ ਨੂੰ ਇੱਥੇ ਸਮਾਪਤੀ ਹੋਈ ਹੈ। ਉਹਦੇ ਸਬੰਧ ਦੇ ਵਿੱਚ ਬੱਚਿਆਂ ਨੂੰ ਸਨਮਾਨ ਦੇਣ ਦੇ ਲਈ ਅੱਜ ਸਮਾਗਮ ਇੱਥੇ ਰੱਖਿਆ ਗਿਆ ਹੈ ਗੁਰਦੁਆਰਾ ਸਾਹਿਬ, ਤੇ ਇੱਥੇ ਸਾਰੇ ਬੱਚੇ ਪਹੁੰਚੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਇਹੋ ਜਿਹੇ ਉਪਰਾਲੇ ਕਰਕੇ ਬੱਚਿਆਂ ਨੂੰ ਸਿੱਖੀ ਦੇ ਵਿੱਚ ਪਰਪੱਕ ਹੋਣ ਲਈ ਇਹੋ ਜਿਹੇ ਕੰਮ ਕਰਦੇ ਰਹਿੰਦੇ ਨੇ।
ਸਰ, ਲੱਗਦਾ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ, ਬਹੁਤ ਵਧੀਆ ਗੱਲ ਹੈ, ਇਹ ਉਪਰਾਲਾ ਚੰਗਾ ਲੱਗਦਾ ਹੈ।
ਮੈਂ ਜੀ ਹਿੰਮਤ ਸਿੰਘ ਅਤਲਾ, ਮੈਨੇਜਰ ਗੁਰਦੁਆਰਾ ਸਾਹਿਬ ਭਾਈ ਬਹਿਲੋ। ਸਭ ਤੋਂ ਪਹਿਲਾਂ ਫਾਫੜੇ ਭਾਈ ਕੇ ਇਹ ਜਿਹੜਾ ਸਮਾਗਮ ਹੈ, ਗੁਰਪ੍ਰੀਤ ਸਿੰਘ ਝੱਬਰ ਮੈਂਬਰ ਸ਼੍ਰੋਮਣੀ ਕਮੇਟੀ ਦੀ ਯਤਨਾਂ ਸਦਕਾ ਇਹ ਹੋ ਰਿਹਾ, ਪਹਿਲਾਂ ਤੋਂ ਵੀ ਹੋ ਰਿਹਾ, ਕਿਉਂਕਿ ਜਿਹੜੇ ਆਪਣੇ ਸਿੱਖ ਪਰਿਵਾਰਾਂ ਦੇ ਬੱਚੇ ਨੇ ਉਹ ਸਿੱਖੀ ਤੋਂ ਦੂਰ ਹੋ ਰਹੇ ਨੇ। ਆਪਦੇ ਵਿਰਸੇ ਦੀ ਪਛਾਣ ਹੈ ਜਿਹੜੀ ਉਹ ਜ਼ਰੂਰੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਇਹ ਇਹ ਸਾਰਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ, ਪਰ ਝੱਬਰ ਸਾਹਿਬ ਬਹੁਤ ਉਪਰਾਲੇ ਨਾਲ ਇਹ ਕੰਮ ਕਰ ਰਹੇ ਨੇ। ਇਸ ਪ੍ਰੋਗਰਾਮ ਦੀ ਸਮਾਪਤੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ, ਸਿੰਘ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ, ਜਿਨ੍ਹਾਂ ਨੇ ਨਵੀਂ ਬਣੀ ਡਿਊਟੀ ਦਾ ਨੀਂਹ ਪੱਥਰ ਰੱਖਣਾ, ਉਹ ਵੀ ਆਉਣਗੇ। ਸੋ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਮੈਂ ਗੁਰੂ ਘਰ ਦੇ ਮੈਨੇਜਰ ਹੋਣ ਦੇ ਨਾਤੇ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਬਹਿਲੋ ਸਭ ਤੋਂ ਪਹਿਲੋਂ ਜੀ ਦੇ ਸਥਾਨ ਤੇ ਪਹੁੰਚੀ ਸਰਬੱਤ ਸੰਗਤ ਨੂੰ ਇੱਕ ਵਾਰ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਨੱਤੀ ਜੂਨ ਦੋ ਹਜ਼ਾਰ ਚੌਵੀ ਨੂੰ ਜੋ ਜੋਗਾ ਹਲਕੇ ਦੇ ਸੱਤਰ ਪਿੰਡਾਂ ਵਿੱਚ ਜਿਹੜੇ ਗੁਰਮਤਿ ਕੈਂਪ ਬੱਚਿਆਂ ਦੇ ਲਗਾਏ ਗਏ ਸਨ, ਉਹਨਾਂ ਦੇ ਅੱਗੇ ਟੈਸਟ ਲੈਣ ਤੋਂ ਬਾਅਦ ਆਖਰੀ ਟੈਸਟ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਟੈਸਟ ਦੇਣ ਤੋਂ ਬਾਅਦ ਜੋ ਨੌ ਨੌ ਗਰੁੱਪ ਆਏ, ਉਹਨਾਂ ਦਾ ਅੱਜ ਟੈਸਟ ਹੋ ਰਿਹਾ ਹੈ ਭਾਈ ਬਹਿਲੋ ਪਬਲਿਕ ਸਕੂਲ ਵਿੱਚ। ਉਹਨਾਂ ਵਿੱਚੋਂ ਅੱਗੇ ਤਿੰਨ group, first second third, first second third, first second third, ਤਿੰਨ ਤਿੰਨ ਗਰੁੱਪ ਨੌ ਬੱਚੇ ਆਉਣਗੇ, ਉਹਨਾਂ ਨੂੰ ਭਾਈ ਬਹਿਲੋ ਦੇ ਸਥਾਨ ਤੇ ਇਨਾਮ ਦਿੱਤੇ ਜਾਣਗੇ। ਇਹ ਉਪਰਾਲਾ ਭਾਈ ਗੁਰੂ ਗੁਰਪ੍ਰੀਤ ਸਿੰਘ ਜੀ ਝੱਬਰ, ਮੈਂਬਰ ਅੰਤਰਿਮ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੂਰੇ ਜ਼ੋਰ ਨਾਲ, ਪੂਰੇ ਹਿੰਮਤ ਨਾਲ, ਪੂਰੇ ਦਲੇਰੀ ਨਾਲ ਕੀਤਾ ਗਿਆ ਔਰ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਔਰ ਉਹਨਾਂ ਦੇ ਧੰਨਵਾਦ ਸਮਾਗਮ ਵਿੱਚ ਪਹੁੰਚੇ ਬਾਈ ਸਰਜੀਤ ਸਿੰਘ ਜੀ ਰਾਏਪੁਰ, ਬੀਬਾ ਜੋਗਿੰਦਰ ਕੌਰ ਜੀ ਬੱਲੂਆਣਾ ਤੋਂ, ਇਹ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸਾਡੇ ਦੇ ਉਚੇਚੇ ਤੌਰ ਤੇ ਪਹੁੰਚੇ ਨੇ। ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਗੁਰਮੇਲ ਸਿੰਘ ਨਾਲ ਨੇ। ਅਸੀਂ ਸਾਰੇ ਇੱਥੇ ਪਹੁੰਚੀ ਸੰਗਤ ਨੂੰ ਜੀ ਆਇਆਂ ਕਹਿੰਦੇ ਹਾਂ। ਇਸ ਤੋਂ ਬਾਅਦ ਸ੍ਰੀ ਸਿੰਘ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚ ਰਹੇ ਹਨ। ਉਹ ਜੇਤੂ ਇਨਾਮਾਂ ਨੂੰ ਬੱਚਿਆਂ ਨੂੰ ਇਨਾਮ ਵੰਡਣਗੇ ਔਰ ਨਾਲ ਹੀ ਸੰਗਤਾਂ ਨੂੰ ਸੰਬੋਧਨ ਕਰਨਗੇ। ਇਹਨਾਂ ਕੁਛ ਕਹਿੰਦੇ ਖਿਮਾ ਦੇ ਜਾਚਕਾਂ।